ਤਸਵੀਰਾਂ ਜਲੰਧਰ ਤੋਂ ਨੇ ਜਿੱਥੇ ਇਸ ਕਲਜੁਗੀ ਜਿਸ ਨੇ ਬੀਤੇ ਦਿਨੀ 13 ਸਾਲ ਦੀ ਇੱਕ ਨਵਾਲਿਕ ਲੜਕੀ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ ਉਸ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਇਸ ਦਾ ਨਾਮ ਹੈ ਹਰਮਿੰਦਰ ਸਿੰਘ ਉਰਫ ਰਿੰਪੀ ਜਿਹੜਾ ਕਿ ਪੇਸ਼ੇਵਜੋ ਸਕੂਲ ਡਰਾਈਵਰ ਸੀ ਇਸ ਨੇ ਇਹ ਵੀ ਨਹੀਂ ਸੋਚਿਆ ਕਿ ਜਿਸ ਕੁੜੀ ਦਾ ਬਲਾਤਕਾਰ ਕਰਨ ਜਾ ਰਿਹਾ ਹੈ ਉਹ ਨਵਾਲਗ ਹੈ ਮਾਸੂਮ ਹੈ ਤੇ ਉਸ ਦੀ ਬੇਟੀ ਦੀ ਹੀ ਸਹੇਲੀ ਹੈ ਤਸਵੀਰਾਂ ਸਾਫ ਨੇ ਅਦਾਲਤ ਤੋਂ ਬਾਹਰ ਆਉਂਦਿਆਂ ਦੀਆਂ ਜਿੱਥੇ ਮੂੰਹ ਛੁਪਾ ਕੇ ਪੁਲਿਸ ਇਸ ਨੂੰ ਪੂਰੀ ਕਸਟਡੀ ਦੇ ਵਿੱਚ ਲੈ ਕੇ ਜਾ ਰਹੀ ਹੈ ਪੁਲਿਸ ਦਾ ਮੰਨਣਾ ਹੈ ਕਿ ਇਸ ਦਾ 10 ਦਿਨ ਦਾ ਰਿਮਾਨਡ ਮੰਗਿਆ ਸੀ ਪਰ ਅਦਮਾਨ ਜੁਗ ਅਦਾਲਤ ਨੇ 9 ਦਿਨ ਦਾ ਪੁਲਿਸ ਰਿਮਾਨਡ ਦਿੱਤਾ ਗਿਆ ਤੇ ਹੁਣ ਇਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਸਾਰੇ ਟੈਸਟ ਵੀ ਕੀਤੇ ਜਾਣਗੇ ਬਹਾਰਾਲ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਪੁੱਛਗਿੱਛ ਕਰੇਗੀ ਕਿ ਆਖਰਕਾਰ ਇਸ ਸਖਸ਼ ਨੇ ਇਸ ਕਲਯੁਗੀ ਸਖਸ਼ ਨੇ ਕਿਸ ਤਰੀਕੇ ਦੇ ਨਾਲ ਬਾਹਰ ਦਾਤ ਨੂੰ ਅੰਜਾਮ ਦਿੱਤਾ ਜਿਹੜਾ ਹੈ ਦੇ ਪੁਲਿਸ ਅਥਾਰਟिटीज ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਅਭਿਉ ਜਿਹੜਾ ਅਕਿਊਜ਼ ਨੂੰ ਸਹੀ ਮਾਈਕ ਨੂੰ ਨੀਚੇ ਕਰੀ ਤੇ ਪੁਲਿਸ ਰਿਮਾਂਡ ਸੀ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵਿਡੈਂਸ ਦਾ ਕੇਸ ਹੈ ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3 12 ਤੱਕ ਦਾ ਪੁਲਿਸ ਰਿਮਾਂਡ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ ਇਹਦੇ ਵਿੱਚ ਡੀਐਨਏ ਟੈਸਟ ਹੋਰ ਸਾਰਾ ਜੋ ਕੋਈ ਉੱਚੀ ਦੀ ਇਨਵੈਸਟੀਗੇਸ਼ਨ ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ ਇਹਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ ਨਾ ਹੀ ਕਰਨੀ ਬਣਦੀ ਹੈ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ ਇਹ ਜਿੰਨੀ ਜੜੀ ਆ ਉਹਨਾਂ ਦੀ ਕਨਸੀਲਡ ਰਹੇਗੀ ਉਹਨਾਂ ਹੀ ਠੀਕ ਰਹੇਗਾ ਇਨਵੈਸਟੀਗੇਸ਼ਨ ਦਾ ਹਰ ਇੱਕ ਐਸਪੈਕਟ ਆਈ ਡੋਨਟ ਥਿੰਕ ਸੋ ਕਿ ਸ਼ਾਇਦ ਇਸ ਵੇਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ ਜੋ ਵੀ ਉਹ ਪੁਲਿਸ ਦੇ ਕੋਲ ਹੈ ਪਰ ਅੱਜ ਹਾਂਡਿਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਮਪਲ ਟਾਈਮ ਜਿਹੜਾ ਦਿੱਤਾ ਹੈ ਕਿ 3 12 ਤੱਕ ਦਾ ਪੁਲਿਸ ਰਿਮਾਂਡ ਦਿੱਤਾ ਹੈ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ ਅਕਿਊਜ਼ ਤੋਂ ਪੁੱਛਗਿੱਛ ਪ੍ਰੋਪਰ ਹੋ ਸਕੇ ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ ਇਟ ਇਜ਼ ਦਿਸ ਟਾਈਮ ਇਜ਼ ਸਫੀਸ਼ੀਐਂਟ ਟਾਈਮ ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਇੱਕ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ पीडਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਜ ਸ਼ੀਟ ਔਰ ਸਹੀ ਜਿਹੜੇ ਪਹਿਲੂ ਹੈ ਉਹ ਵਰ ਕੇ ਸਾਹਮਣੇ ਆਣ ਜਿਹੜੇ ਮਾਨਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਨੀ ਅਕਿਊਜ਼ ਨੂੰ ਸਜ਼ਾ ਮਿਲਨੀ ਉਹ ਸੁਨਿਸ਼ਚਿਤ ਹੋ ਸਕੇ ਜੀ ਠੀਕ ਠੀਕ ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ ਕਿੰਨੇ ਦਿਨਾਂ ਦਾ ਮਿਲਿਆ ਹੈ ਇਹ ਅੱਜ ਮਾਨਯੋਗ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਰਿਪੋਰਟ ਮਿਲਿਆ 9 ਦਿਨ ਦਾ ਪੁਲਿਸ ਰਿਪੋਰਟ ਹੈਗਾ ਔਰ ਪੁਲਿਸ ਰਿਪੋਰਟ ਤੋਂ ਬਾਅਦ ਅਸੀਂ ਸਖਤੀ ਨਾਲ ਇਸ ਅਗਲੀ ਜਾ ਰਹੀ ਹੈ ਕਿੰਨੇ ਦਿਨਾਂ ਮੰਗਿਆ ਸੀਗਾ ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦਿਨ ਦਾ ਰਿਪੋਰਟ ਮਿਲ ਗਿਆ ਤੋਂ ਕਿਹਾ ਇੱਕ ਸਬੂਤ ਕਿਹਾ ਪੇਸ਼ ਕੀਏ ਗਿਆ ਰੁਪੀ ਕੋਲ ਅਦਾਲਤ ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ ਕੋਰਟ ਨੂੰ ਦੱਸਿਆ ਹੈਗਾ ਵੀ ਆਹ ਹਿਨਿਸ ਕ੍ਰਾਈਮ ਇਹਨੇ ਕੀਤਾ ਹੈਗਾ ਸਾਹਿਬ ਇਹ ਨਾ ਸਕਤੀ ਨਾ ਪੁੱਛਕਿਛ ਕਰਨੀ ਹੈ ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨਾਂ ਦਾ ਮੰਨਦਾ ਇਹ ਮੰਨ ਜੋ ਕੋਰਟ ਨੇ ਸਾਨੂੰ ਨੋਦਨ ਦਾ ਮੰਨ ਦਿੱਤਾ ਸਰ ਜੋ ਐਫਆਈਆ ਦਰਜ ਕੀਤੀ ਸੀ ਉਸ ਦੇ ਬਾਰੇ ਮੈਂ ਥੋੜਾ ਬਤਾ ਦਿਜੀਏ ਕੀ ਕੀ ਧਾਰਾਏ ਸੀ ਉਸ ਦੇ ਤਹਿਤ ਇਹਦੇ ਚ ਜੋ ਮਕਦਮਾ ਨੰਬਰ 230 ਡੇਟਿਡ 23 11 2025 ਔਰ ਅੰਡਰ ਸੈਕਸ਼ਨ 103 ਜਿਵੇਂ ਇੱਕ 5 ਜਿਵੇਂ ਇੱਕ 64 ਬੀ ਐਮ ਐਸ ਔਰ 6 ਪੋਸਟ ਕੋ ਐਕਟ ਦੇ ਤਹਿਤ ਜਿ ਬਸਤੀ ਬਾਬਾ ਖੇਲ ਦੇ ਵਿੱਚ ਮਕਦਮਾ ਦਰਜ ਕੀਤਾ ਗਿਆ ਉਹਦੇ ਚ ਦੋਸ਼ੀ ਦੇ ਅਸੀਂ ਕੱਲ ਅਰੈਸਟ ਪਾਈ ਸੀ ਔਰ ਅੱਜ ਪੇਸ਼ ਕੀਤਾ ਜਿਵੇਂ ਤੁਹਾਨੂੰ ਦੱਸਿਆ ਤੇ 9 ਦਿਨ ਦਾ ਰਮਾਨ ਸਾਨੂੰ ਮਿਲਿਆ 3 ਤਰੀਕ ਤੱਕ ਤੇ ਉਹਨਾਂ ਅਗੋੜੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਲੜਕੀ ਦੀ ਮੈਡੀਕਲ ਰਿਪੋਰਟ ਆ ਗਈ ਹੈ ਔਰ ਇਸका ਜੋ ਮੈਡੀਕਲ ਕਰਵਾਇਆ ਗਿਆ ਹੈ ਉਹ ਕੱਲ ਪੋਸਟਮਾਰਟਮ ਹੋਇਆ ਸਾਰਾ ਕੁਝ ਹੋਇਆ ਪੋਸਟਮਾਰਟਮ ਰਿਪੋਰਟ ਅਜੇ ਹੁਣੀ ਬਾਕੀ ਹੈ ਠੀਕ ਹੈ